ਸਤਿ ਸ਼੍ਰੀ ਅਕਾਲ, Lok Ran ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਧੰਨਵਾਦ।
ਜੀ ਦੋਸਤੋ, ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਅਹਿਮ ਖਬਰਾਂ ਤੇ ਵਿਚਾਰ ਚਰਚਾ ਕਰਦੇ ਹਾਂ। ਵੱਡੀ ਇੱਕੋ ਗੱਲ ਹੈ ਦੇਸ਼ ਦੇ ਵਿੱਚ, ਉਹ ਹੈਗੀ ਹੈ ਕਿ 24 ਦੀ ਚੋਣ ਹੋਣੀ ਹੈ। ਸਾਰੇ ਸੋਚਦੇ ਨੇ ਕਿ BJP ਰਹੂਗੀ ਜਾਂ BJP ਸਾਬਕਾ ਹੋ ਜਾਊਗੀ। ਸੋ ਇਸ ਨੂੰ ਮੱਦੇਨਜ਼ਰ ਰੱਖਦਿਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਜਿਹੜੀਆਂ ਸੂਬੇ ਪੱਧਰ ਦੀਆਂ ਸਿਆਸਤ ਕਰਦੀਆਂ ਨੇ, ਉਹਨਾਂ ਦੀ ਵੀ ਗੱਲ ਚੱਲਦੀ ਹੈ ਕਿ ਉਹਨਾਂ ਦੇ ਜਿਹੜੇ ਅਲਾਇੰਸ ਨੇ, ਗੱਠਜੋੜ ਨੇ, ਉਹ ਕਿਤੇ ਬਣ ਰਹੇ ਨੇ, ਉਹ ਟੁੱਟ ਰਹੇ ਨੇ। ਇੰਡੀਆ ਅਲਾਇੰਸ ਦੀ ਉਦਾਹਰਨ ਆਪਣੇ ਸਾਹਮਣੇ ਹੈ ਕਿ ਉਹ ਇੱਕਦਮ ਚੜ੍ਹਤ ਦੇ ਵਿੱਚ ਵੀ ਦੇਖਿਆ ਤੇ ਉਹ ਅਸਮਾਨ ਤੋਂ ਡਿੱਗਦਾ ਹੋਇਆ ਵੀ ਦੇਖਿਆ। ਨਾਲੋਂ ਨਾਲ ਜਿਹੜੀਆਂ ਹੋਰ ਪਾਰਟੀਆਂ ਨੇ ਜੋ ਕਿਸੇ 'ਚ ਜਾਣਾ ਚਾਹੁੰਦੇ ਨੇ, ਕਿਸੇ ਤੋਂ ਬਾਹਰ ਆਉਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਹੈ, BSP ਦੇ ਨਾਲ ਗੱਠਜੋੜ ਹੈ, ਭਾਜਪਾ ਦੇ ਨਾਲ ਗੱਠਜੋੜ ਦੀਆਂ ਲਗਾਤਾਰ ਗੱਲਾਂ ਬਾਤਾਂ ਚੱਲਦੀਆਂ ਨੇ ਕਿ ਭਾਜਪਾ ਦੇ ਨਾਲ ਗੱਠਜੋੜ ਅਕਾਲੀ ਦਲ ਦਾ ਹੋ ਜਾਊਗਾ, ਇੰਡੀਆ ਦਾ NDA ਦਾ ਅਕਾਲੀ ਦਲ ਇੱਕ ਵਾਰ ਮੁੜ ਜਿਹੜਾ ਹਿੱਸਾ ਉਹ ਹਿੱਸਾ ਬਣ ਜਾਊਗਾ। ਖੇਤੀ ਕਾਨੂੰਨਾਂ ਦੇ ਵਿੱਚ ਜਦੋਂ ਜੋਗਿੰਦਰ ਸਿੰਘ Ugrahan ਨੇ ਦੋ ਧਰਨੇ ਲਾਏ ਸੀ, ਇੱਕ ਪਟਿਆਲੇ, ਇੱਕ ਬਾਦਲ ਪਿੰਡ ਸੁਖਬੀਰ ਸਿੰਘ ਬਾਦਲ ਦੀ ਕੋਠੀ ਦੇ ਸਾਹਮਣੇ, ਉਦੋਂ ਇੱਕ ਕਿਸਾਨ ਸੁਸਾਈਡ ਵੀ ਕਰ ਗਿਆ ਸੀ ਉਸ ਧਰਨੇ ਦੇ ਵਿੱਚ। ਉਸ ਸੁਸਾਈਡ ਤੋਂ ਬਾਅਦ, ਉਸ ਸਟਰਗਲ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਪਣੀ ਫੂਡ ਮਿਨਿਸਟਰੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਖੇਤੀ ਕਾਨੂੰਨਾਂ ਦੇ ਦੌਰਾਨ ਹੀ ਵਾਪਸ ਆ ਗਏ ਸੀ ਬਾਹਰ NDA ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ। ਇੱਕ ਵਾਰ ਫਿਰ ਸਾਰੇ ਸੋਚਦੇ ਨੇ ਕਿ ਹੋ ਸਕਦਾ ਅਲਾਇੰਸ ਹੋ ਜੇ, ਹੋ ਸਕਦਾ ਅਲਾਇੰਸ ਨਾ ਹੋਵੇ, ਇਹਦੇ ਤੇ ਗੱਲ ਕਰਾਂਗੇ। ਨਾਲੋਂ ਨਾਲ ਕਿਸਾਨਾਂ ਦੇ ਪ੍ਰੋਗਰਾਮ ਨੇ ਕਿ ਮੁੜ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਬੈਠਾਂਗੇ, ਜਿਹੜੀ ਸਟਰਗਲ ਹੈ ਉਹ ਅਸੀਂ ਸ਼ੁਰੂ ਕਰਾਂਗੇ। ਕੇਂਦਰ ਸਰਕਾਰ ਨੇ ਆਪਣੀਆਂ ਟੀਮਾਂ ਭੇਜੀਆਂ, 3 ਕੈਬਨਿਟ ਮੰਤਰੀ ਨੇ ਜਿਹੜੇ ਸੈਂਟਰ ਦੇ, ਉਹਨਾਂ ਦੀ ਇੱਕ ਕਮੇਟੀ ਵੀ ਬਣ ਗਈ ਤੇ ਮੁੱਖ ਮੰਤਰੀ ਸਾਹਿਬ ਪੰਜਾਬ ਉਹ ਵਿੱਚ ਬੈਠ ਕੇ ਇੱਕ ਗੱਲਬਾਤ ਦਾ ਹਿੱਸਾ ਬਣੇ ਦੋਵੇਂ ਧਿਰਾਂ ਦਾ, ਉਹ ਵੀ ਸਾਰੀ ਗੱਲਾਂ ਬਾਤਾਂ ਲਵਾਂਗੇ ਨਾਲ। ਪਰ ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਹੈ ਉਹ ਸ਼੍ਰੋਮਣੀ ਅਕਾਲੀ ਦਲ ਕੀ ਪਰਮਿੰਦਰ ਜੀ ਮੁੜ NDA ਦਾ ਹਿੱਸਾ ਬਣ ਸਕਦਾ? ਕੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਮੁੜ ਇੱਕ ਮੰਚ ਤੇ ਇਕੱਠੇ ਹੋ ਕੇ ਚੋਣਾਂ ਲੜ ਸਕਦੇ ਨੇ? ਹਾਲਾਂਕਿ ਬੜਾ ਪੁਰਾਣਾ ਰਿਸ਼ਤਾ, ਜਨਸੰਘ ਦੇ ਟਾਈਮ ਤੋਂ ਇਹ ਰਿਸ਼ਤਾ ਚੱਲਿਆ ਆਉਂਦਾ ਤੇ ਹੁਣ ਨਾਲ BSP ਵੀ ਹੈ। ਜੀ
ਜੇ ਆਪਾਂ ਪੁਰਾਣੀ ਗੱਲ ਕਰੀਏ ਗੁਰਜਿੰਦਰ ਜੀ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਉਂਦੇ ਸੀਗੇ, ਜਦੋਂ ਉਹਨਾਂ ਦੇ ਅਕਾਲੀ ਦਲ ਦੀ ਬਾਗਡੋਰ ਸਾਰੀ ਉਹਨਾਂ ਦੇ ਹੱਥ 'ਚ ਸੀਗੀ, ਉਦੋਂ ਦੇ ਬਿਆਨਾਂ ਨੂੰ ਜੇ ਆਪਾਂ ਚੱਕੀਏ NDA ਦਾ ਜਾਂ BJP ਦਾ ਕਹਿ ਲਓ ਰਿਸ਼ਤਾ ਤੇ ਅਕਾਲੀ ਦਲ ਦਾ ਰਿਸ਼ਤਾ ਕਿਹੋ ਜਿਹਾ ਸੀ, ਤਾਂ ਉਹਨਾਂ ਨੇ ਮੋਹਰ ਲਾਈ ਹੋਈ ਸੀ ਕਿ ਅਕਾਲੀ ਦਲ ਔਰ BJP ਜਾਂ ਐਨਡੀਏ ਜਿਹੜਾ ਹੈਗਾ ਨੌ ਮਾਸ ਦਾ ਰਿਸ਼ਤਾ, ਇਹ ਵੱਖ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਮਤਭੇਦ ਹੋ ਜਾਂਦੇ ਨੇ, ਉਹ ਸਮੇਂ ਦੇ ਅਨੁਸਾਰ ਕਹਿ ਲਓ, ਉਹਨਾਂ ਨੂੰ ਉਹਨਾਂ ਦੇ ਹਾਲਾਤ ਦੇ ਅਨੁਸਾਰ ਫੈਸਲੇ ਲਏ ਜਾ ਸਕਦੇ ਆ ਕਿ ਥੋੜ੍ਹਾ ਚਿਰ ਇੱਧਰ ਉੱਧਰ ਹੋ ਜਾਓ, ਵੱਖ ਹੋ ਜਾਓ, ਚੁੱਪ ਰਹਿ ਲਓ। ਜਿਵੇਂ ਪਰਿਵਾਰਾਂ 'ਚ ਕੋਈ ਛੋਟੀ ਮੋਟੀ ਗੱਲਬਾਤ ਹੋ ਜਾਂਦੀ ਹੈ ਤਾਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ, ਚੁੱਪ ਰਹਿ ਕੇ ਸਾਰ ਲੈਂਦੇ ਨੇ, ਦੁਬਾਰੇ ਫੇਰ ਘਿਓ ਖਿਚੜੀ ਹੋ ਜਾਂਦੇ ਨੇ। ਮਤਲਬ ਜਦੋਂ ਉਹ ਮੈਂ ਉਸ ਬਿਆਨ ਦੇ ਬਿਹਾਫ ਤੇ ਗੱਲ ਕਰ ਰਿਹਾ ਕਿ ਨੌ ਮਾਸ ਦਾ ਰਿਸ਼ਤਾ ਜਿਹੜਾ ਕੀ ਹੁੰਦਾ, ਉਹ ਬਾਦਲ ਸਾਹਿਬ ਨੇ ਬਿਆਨ ਦਿੱਤਾ, ਤਾਂ ਇਸ ਗੱਲ ਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਫਰੇਬ ਹੈ ਜਾਂ ਕੋਈ ਓਹਲਾ ਜਾਂ ਪਰਦਾ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ BJP ਐਨਡੀਏ ਕਹਿ ਲਓ ਗਰੁੱਪ ਤੇ ਅਕਾਲੀ ਦਲ ਬਾਦਲ ਇਹ ਇਕੱਠੇ ਹੋ ਸਕਦੇ, ਇਹ 'ਚ ਕੋਈ ਸ਼ੱਕ ਵੀ ਨਹੀਂ ਹੈ, ਹੋ ਸਕਦੇ ਆ ਕੋਈ ਹਾਲਾਤ ਇੱਦਾਂ ਦੇ ਹੋ ਜਾਣ। ਲੇਕਿਨ ਜਿਹੜੀ ਤਾਜ਼ਾ ਖਬਰ ਆ ਰਹੀ ਹੈ ਉਹ ਇਹ ਹੈ ਕਿ ਗੱਲਬਾਤ ਚੱਲ ਰਹੀ ਹੈ ਦਿੱਲੀ ਦੇ ਵਿੱਚ ਆਪਸੀ ਗੱਠਜੋੜ ਦੀ, ਅਕਾਲੀ ਦਲ ਦੀ ਔਰ BJP ਦੀ ਗੱਲਬਾਤ ਚੱਲ ਰਹੀ ਹੈ। ਔਰ ਇੱਥੋਂ ਤੱਕ ਗੱਲਬਾਤ ਬਾਹਰ ਆ ਰਹੀ ਹੈ ਕਿ ਸੀਟਾਂ ਦੇ ਉੱਤੇ ਚਰਚਾ ਚੱਲ ਰਹੀ ਹੈ, ਨਾ ਕਿ ਗੱਠਜੋੜ। ਗੱਠਜੋੜ ਦਾ ਮਤਲਬ ਹੈ ਹੀ ਹੈ, ਉਹਦਾ ਕਹਿ ਲਓ ਕਿ ਉਹਦੇ ਤਾਂ ਮੋਹਰ ਲੱਗੀ ਹੋਈ ਹੈਗੀ ਹੈ, ਪਰ ਸੀਟਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਕਿ 7+7 ਜਾਂ ਘੱਟ ਵੱਧ ਤਾਂ ਕੋਈ ਹੋ ਸਕਦੀਆਂ ਨੇ, ਕਿਹਦੇ ਹਿੱਸੇ 'ਚ ਜਾਣ, ਵੱਡਾ ਭਰਾ ਕੌਣ ਬਣੇ, ਇਹਦੇ ਤੇ ਚਰਚਾ ਚੱਲ ਰਹੀ ਹੈ। ਜਾਣੀ ਜੇ ਸਹਿਮਤੀ ਹੋਣੀ ਹੈ ਜਾਂ ਜੇ ਗੱਠਜੋੜ ਹੋਣਾ ਤਾਂ ਕਿਤੇ ਨਾ ਕਿਤੇ ਸੀਟਾਂ ਦੇ ਉੱਤੇ ਡਿਪੈਂਡ ਕਰ ਰਹੇ ਹੈ, ਗੱਲ ਸੀਟਾਂ ਦੇ ਉੱਤੇ ਅੜੀ ਹੋਈ ਹੋਣੀ ਹੈ। ਕੁਛ ਕੁ ਵਿਚੋਲੇ ਜਿਹੜੇ ਸੀਨੀਅਰ ਕਿਹਾ ਜਾ ਰਿਹਾ ਅਕਾਲੀ ਦਲ ਦੇ ਨੇ, ਲੀਡਰ ਰਹੇ ਨੇ, ਇਵਨ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਵੀ ਨਾਮ ਬਾਹਰ ਆਇਆ ਵੀ ਸ਼ਾਇਦ ਉਹ ਵੀ ਗੱਲਬਾਤ ਕਰ ਰਹੇ ਨੇ ਕਿਸੇ ਤਰ੍ਹਾਂ ਦੇ ਸਮਝੌਤੇ ਦੀ, ਦਿੱਲੀ ਗਏ ਹੋਏ ਨੇ ਉਹ ਵੀ। ਤੇ ਕੁਛ ਲੀਡਰ ਜਿਹੜੇ ਹੈਗੇ ਨੇ ਐਨਡੀਏ ਗਰੁੱਪ ਦੇ ਦਿੱਲੀ ਦੇ, ਉਹ ਵੀ ਗੱਲਬਾਤ ਕਰ ਰਹੇ ਨੇ। ਲੋੜ ਦੋਹਾਂ ਦੀ ਹੈਗੀ ਆ। ਹੁਣ ਪੰਜਾਬ ਦੇ ਵਿੱਚ ਜੇ ਪੈਰ ਜਮਾਉਣੇ ਨੇ, ਅੱਜ ਅਕਾਲੀ ਦਲ ਸੜਕਾਂ ਤੇ ਫਿਰ ਰਿਹਾ ਯਾਤਰਾ ਲੈ ਕੇ, ਤਾਂ ਇਹਦਾ ਮਤਲਬ ਤਾਂ ਇਹੀ ਹੈ ਕਿ ਅਕਾਲੀ ਦਲ ਕਿਤੇ ਨਾ ਕਿਤੇ ਆਪਣੇ ਆਪ ਨੂੰ ਹਾਸ਼ੀਏ ਤੇ ਮੰਨ ਰਿਹਾ ਹੈ। ਤਾਂ ਉਹ ਆਪਣੀ ਸਾਖ ਬਚਾਉਣ ਲਈ ਆਉਂਦੀਆਂ ਲੋਕ ਸਭਾ ਚੋਣਾਂ ਤੇ ਨੈਕਸਟ ਜਿਹੜੀਆਂ ਵਿਧਾਨ ਸਭਾ ਚੋਣਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਮਜ਼ਬੂਤੀ ਨਾਲ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਨਾ ਲੋਕਾਂ ਦੇ ਸਾਹਮਣੇ। ਆ ਜਿਹੜੇ ਅਕਾਲੀ ਦਲ ਦੇ ਉੱਤੇ ਬਲੇਮ ਲੱਗੇ ਹੋਏ ਨੇ, ਖਾਸ ਕਰ ਨਸ਼ੇ ਦਾ ਤੇ ਬੇਅਦਬੀ ਦਾ, ਗੋਲੀ ਕਾਂਡ ਦਾ, ਇਹ ਵੱਡੇ ਨੇ ਜਿਨ੍ਹਾਂ ਕਰਕੇ ਚੋਣ ਹਾਰੀ ਸਮਝਦੀ ਅਕਾਲੀ ਦਲ, ਉਹਨਾਂ ਨੂੰ ਧੋਣ ਵਾਸਤੇ, ਦਾਗ ਧੋਣ ਵਾਸਤੇ ਉਹ ਲੋਕਾਂ ਦੇ ਵਿੱਚੋਂ ਫਿਰ ਰਹੇ ਨੇ। ਅਕਾਲੀ ਦਲ ਨੂੰ ਪਤਾ ਹੈ ਕਿ ਸਾਡੀ ਸਥਿਤੀ ਕਮਜ਼ੋਰ ਹੈ ਫਿਲਹਾਲ ਦੀ ਘੜੀ, ਕਿਉਂਕਿ ਸੀਟਾਂ ਵੋਟਾਂ ਸਾਰਾ ਕੁਝ ਦੱਸ ਰਹੀਆਂ ਨੇ। ਦੂਜੇ ਪਾਸੇ BJP ਨੂੰ ਵੀ ਪਤਾ ਹੈ ਵੀ ਜੇ BJP ਪੰਜਾਬ ਦੇ ਵਿੱਚ ਕੁਝ ਹਾਸਲ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਸਿੱਖ ਭਾਈਚਾਰੇ ਨਾਲ ਉਹਨਾਂ ਦੀ ਨੁਮਾਇੰਦਗੀ ਕਰਦੀ ਜਾਂ ਉਹਨਾਂ ਦਾ ਕੋਈ ਚਿਹਰਾ ਨਾਲ ਲੈ ਕੇ ਤੁਰਨਾ ਪਊ। ਉਹ ਤੋਂ ਬਿਨਾਂ ਕੋਈ ਮੇਰੇ ਖਿਆਲ ਨਾਲ BJP ਨੂੰ ਭਲੀ ਭਾਂਤ ਜਾਣੂ ਵਾਲੀ BJP ਵੀ ਉਹਨਾਂ ਤੋਂ ਬਿਨਾਂ ਗੁਜ਼ਾਰਾ ਕੋਈ ਨਹੀਂ ਹੈ। ਸੋ ਇਸ ਕਰਕੇ ਲੋੜ ਦੋਵਾਂ ਦੀ ਹੈਗੀ ਆ। ਹਾਲਾਂਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਇਸ ਦੀ ਪੁਸ਼ਟੀ ਤਾਂ ਨਹੀਂ ਕਰ ਰਹੇ, ਲੇਕਿਨ ਜਿੱਦਾਂ ਥੋੜਾ ਸਮਾਂ ਪਹਿਲਾਂ ਆਪਾਂ ਸੁਣਿਆ ਹੋਊਗਾ ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਵੀ ਇੱਕ ਦੋ ਹੋਰ ਬਿਆਨ ਇੱਦਾਂ ਦੇ ਆਏ ਆ ਕਿ ਵੀ BJP ਨਾਲ ਕਿਹੜਾ ਕੋਈ ਵੱਟ ਦਾ ਰੌਲਾ ਹੈ, ਜਦੋਂ ਹਾਲਾਤ ਹੋਣਗੇ ਤਾਂ ਸਮਝੌਤਾ ਹੋ ਵੀ ਜਾਊਗਾ, ਗੱਠਜੋੜ ਕਰ ਵੀ ਲਵਾਂਗੇ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਗੱਲਬਾਤ ਕਰਾਂਗੇ। ਹਾਲਾਂਕਿ ਜਿਹੜੇ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਜੋ ਇਸ ਗੱਲ ਤੋਂ ਮੁਨਕਰ ਹੋ ਰਹੇ ਆ ਫਿਲਹਾਲ ਦੀ ਘੜੀ ਕਿ ਕਿਆਸ ਰਾਈਆਂ ਨੇ, ਇਹ ਹਾਲਾਤ ਦੇ ਅਨੁਸਾਰ ਫੈਸਲਾ ਹੋਏਗਾ, ਹਾਲੇ ਕੋਈ ਗੱਲਬਾਤ ਨਹੀਂ ਚੱਲ ਰਹੀ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਜੇ ਪੰਜਾਬ ਦੇ ਹਿੱਤਾਂ ਦੀ ਗੱਲ ਹੋਊਗੀ, ਪੰਥਕ ਹਿੱਤਾਂ ਦੀ ਗੱਲ ਹੋਊਗੀ ਤੇ ਪੰਜਾਬ ਦੀ ਨੌਜਵਾਨੀ ਦੀ ਗੱਲ ਹੋਊਗੀ, ਰੁਜ਼ਗਾਰ ਦੀ ਗੱਲ ਹੋਊਗੀ, ਤੇ ਉਹ ਉੱਥੇ ਉਹ ਕਿਸੇ ਵੀ ਹੱਦ ਤੱਕ ਸਮਝੌਤਾ ਕਰਨ ਲਈ ਤਿਆਰ ਹੋਣਗੇ। ਲੇਕਿਨ ਹਾਲਾਤ ਡਿਪੈਂਡ ਕਰਦੇ ਕਿ ਹਾਲਾਤ ਕਿੱਦਾਂ ਦੇ। ਤੇ ਜੇ ਆਪਾਂ ਪਿਛਲੇ ਹੋਰ ਝਾਤੀ ਮਾਰ ਲਈਏ ਕਿ ਗੱਠਜੋੜ ਕਿਵੇਂ ਹੋ ਸਕਦਾ ਜਾਂ ਨਹੀਂ ਹੋ ਸਕਦਾ, ਵੱਖ ਹੋਏ ਆ ਕਿ ਨਹੀਂ ਹੋਏ ਪੂਰੀ ਤਰ੍ਹਾਂ, ਤਾਂ ਇਹ ਤੁਸੀਂ ਦੇਖ ਲਓ ਕਿ ਜਦੋਂ ਰਾਸ਼ਟਰਪਤੀ ਦੀ ਚੋਣ ਸੀ ਉਦੋਂ ਵੀ ਅਕਾਲੀ ਦਲ ਜਿਹੜਾ ਹੈਗਾ ਉਹ NDA ਦੇ ਪੱਖ 'ਚ ਭੁਗਤਿਆ ਸੀ। ਹਾਲਾਂਕਿ ਉਹਨਾਂ ਨੇ ਬਾਅਦ ਵਿੱਚ ਸਫਾਈ ਦਿੱਤੀ ਸੀ ਕਿ ਘੱਟ ਗਿਣਤੀ ਜਿਹੜੇ ਹੈਗੇ ਨੇ ਲੋਕ, ਉਹਨਾਂ ਦੀ ਪੈਰਵੀ ਕਰਦੇ ਆ ਅਸੀਂ, ਉਹਨਾਂ ਦਾ ਸਾਥ ਦਿੰਦੇ ਆ, ਇਸ ਕਰਕੇ ਵੋਟ ਉੱਧਰ ਪਾਉਣੀ ਸਾਡਾ ਕੰਮ ਸੀ। ਦੂਜੇ ਪਾਸੇ ਚੰਡੀਗੜ੍ਹ ਦਾ ਜਿਹੜਾ ਹੁਣ ਤਾਜ਼ਾ ਘਟਨਾਕ੍ਰਮ ਵਾਪਰਿਆ ਮੇਅਰ ਵਾਲਾ, ਇੱਥੇ ਵੀ ਤੁਸੀਂ ਦੇਖ ਲਓ ਇੱਕ ਵੋਟ ਸੀਗੀ ਜਿਹੜੀ ਉਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਵਾਲੇ ਪਾਸੇ ਉੱਧਰ BJP ਵਾਲੇ ਪਾਸੇ ਭੁਗਤੀ ਹੈ, ਤਾਂ ਉੱਥੇ ਵੀ ਇਹ ਗੱਲ ਸਫਾਈ ਸਾਹਮਣੇ ਆਈ ਹੈ ਕਿ ਭਾਈ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹਦੇ ਹੱਕ 'ਚ ਕਿਵੇਂ ਭੁਗਤ ਜਾਂਦੇ। ਸੋ ਮਤਲਬ ਕਹਿਣ ਦਾ ਭਾਵ ਹੈ ਕਿ ਸਾਥ ਤਾਂ ਰਿਹਾ ਹੀ ਹੈ, ਉਹ ਭਾਵੇਂ ਲੁਕਵੇਂ ਤੌਰ ਤਰੀਕੇ ਨਾਲ ਰਿਹਾ ਜਾਂ ਸਪਸ਼ਟ ਤੌਰ ਤੇ ਸਾਹਮਣੇ ਆਏ ਨੇ। ਹੁਣ ਲੋੜ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਅਤਕਥਨੀ ਵੀ ਨਹੀਂ ਕਹਿ ਸਕਦੇ ਆਪਾਂ ਵੀ, ਪਰ ਇਹਦੇ ਵਿੱਚ ਐ ਰਤਾ ਪਰ ਇਹ ਵੀ ਨਹੀਂ ਹੈ ਕਿ ਕੋਈ ਓਹਲਾ ਰੱਖ ਕੇ ਗੱਲ ਕਰੀ ਜਾਵੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ ਕਿ ਅਕਾਲੀ ਦਲ ਤੇ BJP ਦਾ ਗੱਠਜੋੜ ਹੋ ਰਿਹਾ ਹੈ, ਹੋ ਜਾਏਗਾ। ਸਿਰਫ ਸੀਟਾਂ ਸੂਟਾਂ ਦਾ ਵੰਡ ਕਰਕੇ ਜੇ ਨਾ ਹੋਇਆ ਉਸ ਤਰੀਕੇ ਨਾਲ ਕਿਤੇ ਰਹਿ ਜਾਵੇ, ਜਾਂ ਜਿਵੇਂ ਵੱਡਾ ਭਰਾ ਕਹਿ ਕੇ ਆਪ ਰੋਲ ਅਦਾ ਕਰਨਾ ਹੋਵੇ, ਜਾਂ ਜਿਵੇਂ ਪੰਜਾਬ ਦੀ ਇਕਾਈ ਆ BJP ਦੀ, ਉਹ ਪਹਿਲਾਂ ਵੀ ਇਸ ਗੱਲੋਂ ਨਾ ਖੁਸ਼ ਸੀਗੇ ਕਿ ਸਾਨੂੰ ਪੂਰੀ ਤਰ੍ਹਾਂ ਨੁਮਾਇੰਦਗੀ ਨਹੀਂ ਮਿਲਦੀ, ਜਦ ਕਿ ਅਸੀਂ ਆਪਣੀਆਂ ਵੋਟਾਂ ਸਾਰੀਆਂ ਭੁਗਤਾਉਂਦੇ ਆ ਉੱਧਰ। ਲੇਕਿਨ ਹਾਲਾਤ ਦੇ ਅਨੁਸਾਰ ਹੋ ਸਕਦਾ ਕਿ ਪੰਥਕ ਪਾਰਟੀ ਕਹਾਉਣ ਵਾਲੀ ਬਾਦਲ, ਅਕਾਲੀ ਦਲ ਬਾਦਲ ਨੂੰ ਵੱਡਾ ਭਰਾ ਮੰਨ ਕੇ ਕਿਤੇ ਨਾ ਕਿਤੇ ਐਨਡੀਏ ਜਿਹੜਾ ਹੈ ਉਹ ਪੈਰਵੀ ਕਰ ਲਵੇ, ਪਹਿਲ ਕਰ ਲਵੇ ਔਰ ਗੱਠਜੋੜ ਜਿਹੜਾ ਹੈ ਉਹ ਹੋ ਜਾਵੇ। ਜੀ
ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਕਿਸਾਨਾਂ ਦੇ ਨਾਲ ਜੁੜੀ ਹੋਈ। ਕਿਸਾਨ ਕਹਿੰਦੇ ਕਿ ਅਸੀਂ ਦਿੱਲੀ ਜਾਵਾਂਗੇ, 13 ਤਰੀਕ ਨੂੰ ਕੂਚ ਕਰਾਂਗੇ। ਕੇਂਦਰ ਸਰਕਾਰ ਇੱਕ ਕਮੇਟੀ ਬਣਾਉਂਦੀ ਹੈ, ਕੁਛ ਆਪਣੇ ਉੱਥੋਂ ਬੰਦੇ ਭੇਜਦੀ ਹੈ। Bhagwant Mann ਸਾਹਿਬ ਜਿਹੜੇ ਕਿਸਾਨਾਂ ਦੇ ਪੁੱਤ ਨੇ, ਉਹ ਵਿੱਚ ਪੈਂਦੇ ਨੇ ਕਮੇਟੀ ਦੇ, ਤੇ ਉਹ ਫਿਰ ਗੱਲਬਾਤ ਆਪਣੀ ਕਰਦੇ ਨੇ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸੈਟੀਸਫਾਈਡ ਕਰਾਂਗੇ, ਤੁਹਾਨੂੰ ਦਿੱਲੀ ਆਉਣ ਦੀ ਲੋੜ ਨਹੀਂ, ਤੁਹਾਡੀਆਂ ਮੰਗਾਂ ਦੇ ਨਾਲ ਸਹਿਮਤੀ ਜਤਾਈ ਜਾਊਗੀ। ਕੀ ਅਪਡੇਟ ਹੈ ਇਹਦੇ 'ਚ ਜੀ?
ਦੇਖੋ, ਅਪਡੇਟ ਤਾਂ ਪਹਿਲੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਵਕੀਲ ਬਣੇ ਆ। ਉਹਨਾਂ ਨੇ ਇਹ ਮੀਟਿੰਗ ਅਰੇਂਜ ਕਰਵਾਈ ਆ। ਤਿੰਨ ਮੰਤਰੀਆਂ ਦੀ ਟੀਮ ਨੇ ਆਉਣਾ ਸੀਗਾ, ਦੋ ਮੰਤਰੀ ਆਏ, ਪਿਊਸ਼ ਗੋਇਲ ਤੇ ਅਰਜਨ ਮੁੰਡੇ, ਉਹ ਆਏ ਨੇ। ਉਹਨਾਂ ਨੇ ਕਿਸਾਨਾਂ ਨਾਲ ਔਰ ਸਰਕਾਰ ਦੇ ਨੁਮਾਇੰਦੇ ਜਿਹੜੇ ਚਾਹੇ ਉਹ ਮੁੱਖ ਮੰਤਰੀ ਹੋਣ, ਉਹਨਾਂ ਨਾਲ ਗੱਲਬਾਤ ਕੀਤੀ ਆ। ਤੇ ਬਾਹਰ ਆ ਕੇ ਇੱਕ ਵੱਡੀ ਗੱਲ ਇਹ ਹੋਈ ਹੈ ਕਿ ਨਾ ਤਾਂ ਪਿਊਸ਼ ਗੋਇਲ ਬੋਲੇ, ਨਾ ਅਰਜਨ ਮੁੰਡੇ ਬੋਲੇ, ਲੇਕਿਨ ਭਗਵੰਤ ਸਿੰਘ ਮਾਨ ਹੋਣਾਂ ਨੇ 3 3.5 ਮਿੰਟ ਜ਼ਰੂਰ ਗੱਲਬਾਤ ਕੀਤੀ ਹੈ, ਪ੍ਰੈਸ ਨੂੰ ਸੰਬੋਧਨ ਕੀਤਾ ਹੈ। ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਅੰਦਰ ਜਿਹੜੀ ਗੱਲਬਾਤ ਹੋਈ ਹੈ ਬੜੀ ਸੁਹਿਰਦ ਤਰੀਕੇ ਨਾਲ ਹੋਈ ਹੈ। ਜਿਹੜੀਆਂ ਕੁਛ ਇੱਕ ਮੰਗਾਂ ਦਾ ਜ਼ਿਕਰ ਵੀ ਕੀਤਾ ਉਹਨਾਂ ਨੇ, ਜਿਵੇਂ ਪਰਚੇ ਪਾਏ ਨੇ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਜਿਹੜਾ ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਥਾਣਿਆਂ ਦੇ ਵਿੱਚ, ਉਹ ਰੱਦ ਕਰੇ ਜਾਣ। ਤੇ ਉਹ ਇੱਦਾਂ ਦੀਆਂ ਗੱਲਾਂ ਕਰਕੇ ਵੀ ਜਿਹੜੀਆਂ ਸਹਿਮਤੀ ਬਣੀ ਹੈ, ਤੇ ਬਾਕੀ ਜਿਹੜੀਆਂ ਗੱਲਾਂ ਹੈਗੀਆਂ ਸੀ ਉਹ ਸਾਰੀਆਂ ਉਹਨਾਂ ਦੋਹਾਂ ਮੰਤਰੀਆਂ ਨੇ ਬਕਾਇਦਾ ਤੌਰ ਤੇ ਪੂਰਨ ਸ਼ਾਂਤੀ ਬਣਾ ਕੇ ਸੁਣੀਆਂ ਨੇ ਔਰ ਜਾ ਕੇ ਵਿਚਾਰਨ ਦੀ ਗੱਲ ਦਾ ਭਰੋਸਾ ਦਿੱਤਾ ਕਿ ਜਾ ਕੇ ਵਿਚਾਰੀਆਂ ਜਾਣਗੀਆਂ। ਹੁਣ ਇਹ ਮੀਟਿੰਗ ਜਿਹੜੀ ਹੋਈ ਹੈ ਇਸ ਕਰਕੇ ਹੋਈ ਹੈ, 13 ਤਰੀਕ ਦਾ ਜਿਹੜਾ ਆਪਾਂ ਨੂੰ ਪਤਾ ਹੀ ਹੈ ਸਭ ਨੂੰ ਕਿ ਕਿਸਾਨੀ ਅੰਦੋਲਨ ਇੱਕ ਤਰ੍ਹਾਂ ਦਾ ਸ਼ੁਰੂ ਕਰਨ ਦੀ ਦੁਬਾਰਾ ਇੱਕ ਕਵਾਇਦ ਸ਼ੁਰੂ ਹੋ ਰਹੀ ਹੈ ਕਿ 13 ਤਰੀਕ ਨੂੰ ਦਿੱਲੀ ਚੱਲੋ ਵਾਲਾ 13 ਫਰਵਰੀ ਨੂੰ ਹੋਕਾ ਦਿੱਤਾ ਗਿਆ ਹੈ। ਲੋਕ ਬੜੇ ਉਤਾਵਲੇ ਨੇ। ਪਹਿਲਾਂ ਇਹ ਵੀ ਦੱਸ ਦਈਏ ਕਿ ਕੂਚ ਵੀ ਕਰਨ ਦੀ ਤਿਆਰੀਆਂ ਕਰ ਚੁੱਕੇ ਨੇ। ਉਹ ਕਹਿੰਦੇ ਅਸੀਂ ਭਾਂਡੇ ਬਿਸਤਰੇ ਆਪਣੇ ਸਾਂਭ ਲਏ ਆ, ਫਿਰ ਦੁਬਾਰਾ ਦਿੱਲੀ ਜਾਵਾਂਗੇ। ਹੁਣ ਜਿਹੜੀ ਮੀਟਿੰਗ ਹੋਈ ਸੀ ਜਾਂ ਜਿਹੜਾ ਇਹ ਦਿੱਲੀ ਧਰਨਾ ਦੇਣ ਦੀ ਗੱਲ ਕਰ ਰਹੇ ਗੁਰਜਿੰਦਰ ਜੀ, ਇਹ ਉਹ 12 ਮੰਗਾਂ ਨੇ ਜਿਹੜੀਆਂ ਲਿਖਤੀ ਰੂਪ ਵਿੱਚ ਉਦੋਂ ਕਿਸਾਨੀ ਅੰਦੋਲਨ ਵੇਲੇ ਕੇਂਦਰ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਮੰਨਾਂਗੇ MSP ਨੂੰ ਕਾਨੂੰਨੀ ਮਾਨਤਾ ਦੇਣੀ, ਜਿਹੜੀ ਉਹ ਇੱਦਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ 12 ਉਹਨਾਂ ਲਿਖਤੀ ਤੌਰ ਤੇ ਜਿਹੜੀਆਂ ਲਈਆਂ ਗਈਆਂ ਸੀ, ਮੰਨੀਆਂ ਗਈਆਂ ਸੀਗੀਆਂ, ਉਹਨਾਂ ਤੇ ਕੋਈ ਪੈਰਵੀ ਨਹੀਂ ਹੋਈ, ਕਿਸੇ ਤਰ੍ਹਾਂ ਦਾ ਕੋਈ ਅੱਗੇ ਕਾਰਵਾਈ ਨਹੀਂ ਹੋਈ ਕਹਿ ਲਓ। ਉਹਨਾਂ ਦੇ ਉਹ ਮੰਗਾਂ ਨੂੰ ਲੈ ਕੇ ਮਨਵਾਉਣ ਵਾਸਤੇ ਇਹ ਕਿਸਾਨ ਜਿਹੜੇ ਹੈਗੇ ਦੁਬਾਰਾ ਦਿੱਲੀ ਵਾਲੇ ਪਾਸੇ ਜਾ ਰਹੇ ਨੇ। ਕੂਚ ਤਾਂ ਕਰਨਾ ਹੈ, ਲੇਕਿਨ ਹਰਿਆਣਾ ਵਰਗੇ ਸਟੇਟਸ ਨੇ, ਔਰ ਖਾਸ ਕਰ ਜਦੋਂ ਪੰਜਾਬ ਤੋਂ ਉੱਠਿਆ ਸੀ ਉਦੋਂ ਅੰਦੋਲਨ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦੇ ਖੱਬੀ ਜੇਬ ਦੇ ਵਿੱਚ ਪਾ ਲਿਆ ਸੀ ਅਸਤੀਫਾ, ਕਹਿਤਾ ਸੀ ਮੈਂ ਕਿਸਾਨਾਂ ਦੇ ਉੱਤੇ ਕੋਈ ਰੋਕ ਟੋਕ ਨਹੀਂ ਪਾਊਂਗਾ, ਮੈਂ ਕਿਸਾਨਾਂ ਦੇ ਉੱਤੇ ਕੋਈ ਲਾਠੀ ਚਾਰਜ ਨਹੀਂ ਕਰੂੰਗਾ, ਕਿਸਾਨਾਂ ਨੂੰ ਨਹੀਂ ਰੋਕੂੰਗਾ, ਜਾਣਗੇ ਤਾਂ। ਇਸੇ ਤਰ੍ਹਾਂ Bhagwant Mann ਕਹਿੰਦੇ ਕਿ ਉੱਥੇ ਜਾ ਕੇ ਤੇਲ ਫੂਕਣ ਦਾ, ਉੱਥੇ ਜਾ ਕੇ ਪਾਣੀ ਦੀਆਂ ਬੁਛਾੜਾਂ ਖਾਣ ਦਾ ਜਾਂ ਸੋਟੀਆਂ ਡਾਂਗਾਂ ਖਾਣ ਦਾ ਕੀ ਮਤਲਬ ਹੈ।
ਘਾਟਾ ਪੈਂਦਾ, ਸੱਟਾਂ ਲੱਗਦੀਆਂ ਨੇ। ਗੱਲਬਾਤ ਰਾਹੀਂ ਜੇ ਸਿਲਸਿਲਾ ਇਸ ਤਰ੍ਹਾਂ ਚਲਾ ਕੇ ਗੱਲਬਾਤ ਰਾਹੀਂ ਤੇ ਜੇ ਨਿਬੇੜਿਆ ਜਾ ਸਕਦਾ ਤਾਂ ਨਿਬੇੜ ਲਓ। ਇਹ ਗੱਲ ਆਪਾਂ ਕਹਿੰਦੇ ਕਿ ਠੀਕ ਹੈ, ਗੱਲਬਾਤ ਰਾਹੀਂ ਹੁੰਦਾ ਸਾਰਾ ਕੁਝ, ਅੱਛੀ ਪਹਿਲ ਵੀ ਕਹਿ ਸਕਦਾ ਇੱਕ ਬਤੌਰ ਮੁੱਖ ਮੰਤਰੀ। ਪਹਿਲਾਂ ਹਾਲਾਂਕਿ Bhagwant Mann ਦਾ ਬਿਆਨ ਵੀ ਇਹ ਰਿਹਾ ਕਿ ਜਿਹੜੀਆਂ ਮੰਗਾਂ ਨੇ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ, ਪਹਿਲਾਂ ਹੀ ਬਿਆਨ ਦੇ ਕੇ ਆਏ ਨੇ ਉਹ, ਦਿੱਲੀ 'ਚ ਵੀ ਦਿੱਤਾ ਬਿਆਨ ਉਹਨਾਂ ਨੇ। ਸੋ ਕਹਿ ਸਕਦੇ ਹਾਂ ਕਿ ਡੇਰਾ ਤਾਂ ਪਾਣਾ ਹੀ ਪਾਣਾ ਦਿੱਲੀ। ਉਹ ਕਹਿੰਦੇ ਮੀਟਿੰਗ ਚਾਹੇ ਹੋ ਗਈ, ਕਿਸਾਨ ਕਹਿੰਦੇ ਨੇ ਜੇ ਤਾਂ 12 ਤਰੀਕ ਤੱਕ ਕੋਈ ਸੋਲੂਸ਼ਨ ਨਿਕਲਦਾ, ਹੱਲ ਨਿਕਲਦਾ, ਫਿਰ ਤਾਂ ਕੋਈ ਫੈਸਲਾ ਵਾਪਸ ਲਿਆ ਜਾ ਸਕਦਾ, ਨਹੀਂ ਤਾਂ ਪ੍ਰੋਗਰਾਮ ਤੈਅ ਹੈ ਕਿ 13 ਤਰੀਕ ਨੂੰ ਦਿੱਲੀ ਕੂਚ ਕਰਨਾ ਤਾਂ ਦਿੱਲੀ ਕੂਚ ਕਰਨਾ ਹੈ। ਇਹਦੇ ਵਿੱਚ ਫਿਲਹਾਲ ਕੋਈ ਫੈਸਲੇ 'ਚ ਬਦਲਾਅ ਨਹੀਂ ਹੈਗਾ। ਕਿਸਾਨ ਆਗੂਆਂ ਨੇ ਵੀ ਕਿਹਾ, ਜਿਵੇਂ ਮੀਟਿੰਗ ਤੋਂ ਬਾਹਰ ਆਏ, ਆਪਾਂ ਕਹਿੰਦੇ ਹੁੰਦੇ ਕਿ ਬਾਡੀ ਲੈਂਗੁਏਜ ਤੋਂ ਪਤਾ ਲੱਗਦਾ ਕਿ ਮੀਟਿੰਗ ਦੇ ਵਿੱਚ ਕੀ ਹੋਇਆ ਹੋਊ, ਕਿੱਦਾਂ ਦੀ ਗੱਲ ਹੋਈ ਹੋਊਗੀ, ਤਾਂ ਉਹ ਉਹਨਾਂ ਦੀ ਪੋਜ਼ਿਟਿਵ ਜਿਹੜੀ ਹੈਗੀ ਹੈ ਬਾਡੀ ਲੈਂਗੁਏਜ ਦੱਸਦੀ ਸੀ ਕਿ ਅੰਦਰ ਜੇ ਮਾਹੌਲ ਬਣਿਆ ਹੋਇਆ ਤਾਂ ਪੋਜ਼ਿਟਿਵ ਮਾਹੌਲ ਹੋਇਆ ਹੋਊਗਾ ਤਾਂ ਹੀ ਹੈ, ਕਿਉਂਕਿ 2024 ਨੇੜੇ ਆ ਰਹੇ। ਐਨਡੀਏ ਕਦੇ ਨਹੀਂ ਚਾਹੂਗਾ, ਖਾਸ ਕਰ Modi ਕਦੇ ਨਹੀਂ ਚਾਹਣਗੇ ਕਿ ਆ ਕੇ ਫੇਰ ਬਰੂਹਾਂ ਦੇ ਉੱਤੇ ਕਿਸਾਨ ਬੈਠ ਜਾਣ ਔਰ ਜੋ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਪਹਿਲਾਂ ਸਰਕਾਰ ਦੀ ਉਹ ਹੋਈ ਹੈ, ਬੇਇੱਜ਼ਤੀ ਕਹਿ ਲਓ ਹੋਈ ਆ Modi ਸਰਕਾਰ ਦੀ, ਉਹ ਦੁਬਾਰਾ ਫੇਰ ਉਹੀ ਗੱਲ ਆ ਜਾਵੇ, ਲੋਕਾਂ ਨੂੰ ਫੇਰ ਮੌਕਾ ਮਿਲ ਜੇ Modi ਦੇ ਖਿਲਾਫ ਬੋਲਣ ਦਾ। ਸੋ ਉਹ ਮੇਰੇ ਖਿਆਲ ਨਾਲ ਉਸ ਕਰਕੇ ਟੀਮ ਫਟਾਫਟ ਭੇਜੀ ਵੀ ਗਈ ਆ ਨਾਲ ਦੀ ਨਾਲ। ਪਹਿਲਾਂ ਇੰਨੀ ਦੇਰ ਤੁਸੀਂ ਦੇਖਿਆ ਹੀ ਆ, ਪਹਿਲਾਂ ਕਿੰਨੀ ਦੇਰ ਦਿੱਲੀ ਜਾ ਕੇ ਬੈਠੇ ਗਏ ਸੀ, ਉਹਨਾਂ ਦੇ ਰਾਹਾਂ ਦੇ ਵਿੱਚ ਕਿੰਨੇ ਅੜਚਣਾ ਪੈਦਾ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ ਗਈ, ਫੇਰ ਕਿਤੇ ਜਾ ਕੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੀਗਾ। ਤੇ ਹੁਣ ਤਾਂ ਦਿੱਲੀਓਂ ਸਿੱਧਾ ਚੰਡੀਗੜ੍ਹ ਉਤਰ ਗਿਆ ਕਿ ਤੇ ਉਹ ਕਹਿਣ ਦਾ ਭਾਵ ਇਹ ਕਿਤੇ ਨਾ ਕਿਤੇ ਕੋਈ ਲੱਗਦਾ ਕਿ ਪੋਜ਼ਿਟਿਵ ਕੋਈ ਹੱਲ ਨਿਕਲਣ ਦੀ ਸੇਧ ਦਿਖ ਰਹੀ ਹੈ, ਕੋਈ ਚਾਨਣ ਦਿਖ ਰਿਹਾ। ਹਰਿਆਣਾ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਅੰਦੋਲਨ ਦੀ ਤਿਆਰੀ ਨੂੰ ਲੈ ਕੇ ਜਿਹੜੇ ਦਿੱਲੀ ਕੂਚ ਕਰ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਡੀਜੀਪੀ ਨੇ ਸਪੈਸ਼ਲ ਹਦਾਇਤਾਂ ਜਾਰੀ ਵੀ ਕਰ ਦਿੱਤੀਆਂ। ਉਹ ਕਹਿੰਦੇ ਕੋਈ ਟਰੈਕਟਰ ਨੂੰ ਡੀਜ਼ਲ ਨਹੀਂ ਦਿੱਤਾ ਜਾਊਗਾ, ਕੋਈ ਟਰੈਕਟਰ ਨੂੰ ਏਦਾਂ ਨਹੀਂ ਲੰਘਣ ਦਿਆ ਜਾਊਗਾ, ਠੀਕ ਹੈ ਜੀ। ਕਿਸਾਨਾਂ ਦੀ ਜਿਹੜੀ ਹੈਗੀ ਆ ਉਹ ਪਛਾਣ ਕਰੀ ਜਾਊਗੀ, ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਹਰਿਆਣਾ ਦੇ ਜਿਹੜੇ ਕਿਸਾਨ ਜਾਣਗੇ ਕਹਿੰਦੇ ਉਹਨਾਂ ਦੀ ਰੈੱਡ ਐਂਟਰੀਆਂ ਹੋਣਗੀਆਂ, ਜਿਹੜੇ ਆਮ ਬੰਦੇ ਜਾਣਗੇ ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਜਾਣਗੇ। ਯਾਨੀ ਕਿ ਕਿਸਾਨਾਂ ਨੂੰ ਰੋਕਣ ਵਾਸਤੇ ਇੱਕ ਪਾਸੇ ਸਖਤਾਈ ਤਾਂ ਦਿਖਾਈ ਜਾ ਰਹੀ ਹੈ, ਦੂਜੇ ਪਾਸੇ ਮੀਟਿੰਗ ਕਰਨ ਦੇ ਲਈ ਦਿੱਲੀ ਤੋਂ ਟੀਮਾਂ ਵੀ ਆ ਰਹੀਆਂ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ ਕਿਤੇ ਨਾ ਕਿਤੇ 2024 ਹੈ ਜਿਹੜਾ ਉਹ ਵੱਡਾ ਰੋਲ ਅਦਾ ਕਰ ਸਕਦਾ ਹੈ। ਔਰ ਜੇ ਇਸ ਵੇਲੇ ਸਟੇਟ ਲੈਵਲ ਦੀਆਂ ਮੰਗਾਂ ਨੂੰ ਨਾਲ ਲੈ ਕੇ ਕੋਈ ਐਜੀਟੇਸ਼ਨ ਕਰਿਆ ਜਾਵੇ, ਖਾਸ ਕਰ ਪੰਜਾਬ ਦੇ ਜਿਹੜੇ ਕਿਸਾਨ ਨੇ, ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਦੁਬਾਰਾ, ਤਾਂ ਸੈਂਟਰ ਦੀਆਂ ਮੰਗਾਂ ਦੇ ਨਾਲ ਨਾਲ ਜਿਹੜੇ ਸੈਂਟਰ ਕੋਲ ਨੇ ਉਹ ਪੰਜਾਬ ਦੇ ਮੁੱਦੇ ਵੀ ਵਿਚਾਰੇ ਜਾ ਸਕਦੇ। ਗੁਰਜਿੰਦਰ ਜੀ, ਮੌਕਾ ਅੱਛਾ ਆ, ਜੇ ਕੋਈ ਪੈਰਵੀ ਕਰ ਰਿਹਾ, ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਹੁਣੀ ਆਪ ਆ ਕੇ ਕਹਿ ਰਹੇ ਨੇ ਅਸੀਂ ਗੱਲ ਕਰਦੇ ਹਾਂ ਭਾਈ, ਮੀਟਿੰਗ ਤੈਅ ਕਰਾਉਂਦੇ ਆ, ਤਾਂ ਇੱਥੇ ਵੀ ਮੀਟਿੰਗ ਤੈਅ ਹੋ ਸਕਦੀ ਹੈ। ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਵੀ ਸਰਕਾਰ ਨਾਲ ਵਿਚਾਰੇ ਜਾ ਸਕਦੇ ਆ, ਪਹਿਲ ਇਹਨਾਂ ਨੂੰ ਵੀ ਦੇਈ ਜਾ ਸਕਦੀ ਹੈ। ਸੈਂਟਰ 'ਚ ਦਿੱਲੀ ਜਾ ਕੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਤਾਂ ਪੰਜਾਬ ਦੇ ਮੁੱਦਿਆਂ ਤੇ ਵੀ ਪੰਜਾਬ ਦੇ ਵਿੱਚ ਬੈਠ ਕੇ ਗੱਲਬਾਤ ਹੋ ਸਕਦੀ।
ਜੀ ਬਿਲਕੁਲ। ਦੇਖੋ ਪਰਮਿੰਦਰ ਜੀ, ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਤਾਂ ਆ ਕਿ ਪੀਸਫੁਲ ਜਿਹੜੀ ਸਟਰਗਲ ਹੈ, ਉਸ ਸਟਰਗਲ ਜਾਂ ਉਸ ਸੰਘਰਸ਼, ਉਸ ਅੰਦੋਲਨ ਦਾ ਜਿਹੜਾ ਅਧਿਕਾਰ ਹੈ ਉਹ ਦੇਸ਼ ਦਾ ਸੰਵਿਧਾਨ ਦਿੰਦਾ। ਦੇਸ਼ ਦਾ ਕਾਨੂੰਨ ਸੰਵਿਧਾਨ ਕਹਿੰਦਾ ਕਿ ਦੇਸ਼ ਦੇ ਵਿੱਚ ਪੀਸਫੁਲ ਸਟਰਗਲ ਹੋ ਸਕਦੀ ਹੈ। ਨਾਲੋਂ ਨਾਲ Bhagwant Mann ਸਾਹਿਬ ਨੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੇ ਕੇਂਦਰ ਦੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਕੋਲ ਆਈਆਂ ਨੇ ਉਹ ਸਾਰੀਆਂ ਮੰਗਾਂ ਮੰਨ ਲਈਆਂ ਜਾਣ। ਚੰਗੀ ਗੱਲ ਹੈ, ਮੰਗਾਂ ਉਹ ਸਾਰੀਆਂ ਮੰਨ ਲਈਆਂ ਜਾਣ ਤੇ ਨਾਲੋਂ ਨਾਲ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਪੰਜਾਬ ਸਰਕਾਰ ਦੇ ਟੇਬਲ ਦੇ ਉੱਪਰ ਪਈਆਂ ਨੇ ਉਹ ਸਾਰੀਆਂ ਮੰਗਾਂ ਵੀ ਮੰਨ ਲਈਆਂ ਜਾਣ। ਮਾਨ ਸਾਹਿਬ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਲਾਠੀਆਂ ਜਾਂ ਹੋਰ ਖਾਣ ਦਾ ਕੋਈ ਮਤਲਬ ਨਹੀਂ, ਪਾਣੀ ਦੀਆਂ ਬੁਛਾੜਾਂ ਬਣਦਾ ਹੈਗਾ, ਇਹਦੇ ਨਾਲ ਐਨਰਜੀ ਸੋਰਸ ਸਾਰੇ ਤਰ੍ਹਾਂ ਦੇ ਵੇਸਟ ਹੁੰਦੇ ਨੇ। ਸੋ ਇਹ ਗੱਲ ਪੋਲੀਟੀਕਲ ਪਾਰਟੀਆਂ ਨੂੰ ਵੀ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਜਦੋਂ ਕੋਈ ਲੀਡਰ ਗ੍ਰਿਫਤਾਰ ਹੋ ਜਾਂਦਾ ਉਦੋਂ ਦਿੱਲੀ ਜਾ ਕੇ ਨਾ ਸਟਰਗਲ ਕਰੋ, ਨਾ ਬੈਰੀਗੇਡ ਤੋੜੋ, ਨਾ ਉਦੋਂ ਪਾਣੀ ਦੀਆਂ ਬੁਛਾੜਾਂ ਖਾਓ, ਨਾ ਉਦੋਂ ਦਿੱਲੀ ਪੁਲਿਸ ਦੇ ਡੰਡੇ ਖਾਓ। ਯਾਨੀ ਕਿ ਇਕੱਲੀ ਕਿਸਾਨਾਂ ਲਈ ਹਦਾਇਤ ਨਹੀਂ, ਜਿਹੜੀ ਪੋਲੀਟੀਕਲ ਜਮਾਤਾਂ ਹੈਗੀਆਂ ਨੇ ਇਹ ਵੀ ਇਹ ਗੱਲ ਧਿਆਨ ਦੇ ਵਿੱਚ ਰੱਖਣ ਕਿ ਜਦੋਂ ਆਪੋਜੀਸ਼ਨ ਦੇ ਵਿੱਚ ਹੁੰਦੇ ਆ ਉਦੋਂ ਚੰਡੀਗੜ੍ਹ ਦੇ ਵਿੱਚ ਕਿਸੇ ਸੀਐਮ ਦੀ ਕੋਠੀ ਨਾ ਘੇਰੀ ਜਾਵੇ, ਉਦੋਂ ਇਹ ਸਭ ਕੁਝ ਵੇਸਟੇਜ ਨਾ ਕੀਤੀ ਜਾਵੇ। ਸੋ ਬਾਕੀ ਜੇਕਰ ਪੰਜਾਬ ਸਰਕਾਰ ਕੋਈ ਚੰਗਾ ਉਪਰਾਲਾ ਕਰ ਰਹੀ ਹੈ ਕਿਸਾਨਾਂ ਦੇ ਵਿੱਚ ਬਹਿ ਕੇ ਤਾਂ ਉਸ ਚੀਜ਼ ਨੂੰ welcome ਕਰਨਾ ਬਣਦਾ ਚੰਗੀ ਚੀਜ਼ ਨੂੰ। ਤਾਂ ਬਾਕੀ ਨਾਲੋਂ ਨਾਲ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਪੰਜਾਬ ਸਰਕਾਰ ਪ੍ਰਤੀ ਹੈਗੀਆਂ ਨੇ, ਕਰਜ਼ ਜਾਂ ਹੋਰ ਤਮਾਮ ਮੰਗਾਂ ਨੇ, ਉਹ ਸਾਰੀਆਂ ਵੀ ਮੰਨ ਲਈਆਂ ਜਾਣ। ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਮੇਰੇ ਨਾਲ ਬਣੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦਾ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।